ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਚੱਲਦੀ ਆ ਰਹੀ ਜਪੁਜੀ ਸਾਹਿਬ ਅਰਥ ਬੋਧ ਭਾਗ ਦੇ ਅੰਦਰ ਅੱਜ ਅਸੀਂ ਸਰਵਣ ਕਰਾਂਗੇ, ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ, ਅੰਤ ਕਾਰਣ ਕੇਤੇ ਬਿਲਲਾਹਿ, ਤਾ ਕੇ ਅੰਤ ਨ ਪਾਏ ਜਾਹਿ। ਗੁਰੂ ਨਾਨਕ ਪਾਤਸ਼ਾਹ ਵਾਹਿਗੁਰੂ ਜੀ ਇਹਨਾਂ ਪੰਕਤੀਆਂ 'ਚ ਜਿੱਥੇ ਪਰਮਾਤਮਾ ਦੀ ਬਣਾਈ ਹੋਈ ਰਚਨਾ ਜੋ ਸਾਨੂੰ ਦਿਸਦੀ ਆ, ਵਾਹਿਗੁਰੂ ਜੀ, ਆਕਾਰ ਮਤਲਬ ਜਿਹਦੀ ਸ਼ੇਪ, ਜਿਹਦਾ ਕੁਝ ਬਨਾਵਟ ਸਾਨੂੰ ਅੱਖਾਂ ਦੇ ਨਾਲ ਵਾਹਿਗੁਰੂ ਜੀ ਜਾਂ ਸਰੀਰ ਦੇ ਪਕੜ ਦੇ ਨਾਲ ਮਹਿਸੂਸ ਹੁੰਦਾ ਹੈ, ਇਹ ਸਭ ਕੁਝ ਜੋ ਨਜ਼ਰ ਆ ਰਿਹਾ ਹੈ, ਅਸੀਂ ਇਹਦਾ ਅੰਤ ਨਹੀਂ ਪਾ ਸਕਦੇ। ਗੁਰੂ ਨਾਨਕ ਪਾਤਸ਼ਾਹ ਫਿਰ ਕਹਿੰਦੇ ਹੈ, ਅੰਤ ਨਾ ਜਾਪੈ ਪਾਰਾਵਾਰ। ਪਰਮਾਤਮਾ ਨੇ ਕਿੱਥੋਂ ਸ਼ੁਰੂ ਕਰਕੇ ਦੁਨੀਆ ਕਿੱਥੇ ਖਤਮ ਕਰ ਦਿੱਤੀ ਆ, ਉਹਦਾ ਅਖੀਰਲਾ ਬੰਨਾ ਕਿਹੜਾ ਹੈ, ਉਹਦਾ ਪਾਰਲਾ ਬੰਨਾ ਕਿਹੜਾ ਹੈ, ਇਸ ਗੱਲ ਦੇ ਉੱਤੇ ਭਾਵੇਂ ਕਿੰਨੀ ਵੀ ਕੋਈ ਵਿਚਾਰ ਕਰ ਲੇ, ਕਿੰਨਾ ਵੀ ਕੋਈ ਤਗੜਾ ਸਾਇੰਟਿਸਟ ਕਿਉਂ ਨਾ ਹੋ ਜਾਏ, ਲੇਕਿਨ ਉਹ ਪੂਰਨ ਤੌਰ ਤੇ ਇਸ ਗੱਲ ਨੂੰ ਨਹੀਂ ਸਮਝ ਸਕਦਾ, ਉਹਦਾ ਅੰਤ ਨਹੀਂ ਪਾ ਸਕਦਾ। ਗੁਰੂ ਨਾਨਕ ਪਾਤਸ਼ਾਹ ਫਿਰ ਅਗਲੀ ਪੰਕਤੀ 'ਚ ਕਹਿੰਦੇ ਨੇ, ਅੰਤ ਕਾਰਣ ਕੇਤੇ ਬਿਲਲਾਹੇ। ਇਸੇ ਕਰਕੇ ਵਾਹਿਗੁਰੂ ਜੀ ਹਾਲੇ ਵੀ ਕਈ ਲੱਗੇ ਹੋਏ ਨੇ ਇਹ ਸਮਝਣ ਦੇ ਵਿੱਚ ਕਿ ਦੁਨੀਆ ਕਿੱਥੋਂ ਉਤਪੰਨ ਹੋਈ, ਫਿਰ ਕਿਸ ਦਿਨ ਇਹ ਖਤਮ ਹੋ ਜਾਏਗੀ। ਬਹੁਤ ਸਾਰੇ ਲੋਕ ਬਹੁਤ ਦਲੀਲਾਂ ਦਿੰਦੇ ਨੇ, ਬਹੁਤ ਥਿਉਰੀਜ਼ ਦਿੰਦੇ ਨੇ, ਬਹੁਤ ਕੁਝ ਕਰ ਰਹੇ ਨੇ, ਲੇਕਿਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਬਿਲਲਾਹੇ, ਭਾਵ ਉਹ ਵਿਲਕਦੇ ਪਏ ਨੇ, ਪਰੇਸ਼ਾਨ ਹੋ ਰਹੇ ਨੇ, ਲੇਕਿਨ ਉਹ ਉਹਦਾ ਪਾਰਲਾ ਜਾਂ ਅੰਤ ਬੰਨਾ ਨਹੀਂ ਲੱਭ ਸਕਦੇ। ਮਹਾਰਾਜ ਕਹਿੰਦੇ ਐ, ਅੰਤ ਕਾਰਣ ਕੇਤੇ ਬਿਲਲਾਹੇ, ਤਾ ਕੇ ਅੰਤ ਨਾ ਪਾਏ ਜਾਹੇ। ਮਹਾਰਾਜ ਕਹਿੰਦੇ, ਲੇਕਿਨ ਉਸ ਪਰਮਾਤਮਾ ਦਾ ਕੋਈ ਅੰਤ ਨਹੀਂ ਲੱਭ ਸਕਦਾ। ਇਹ ਛੋਟੀ ਜਿਹੀ ਮੱਤ ਜਿਹਦੇ ਨਾਲ ਅਸੀਂ ਬਹੁਤ ਕੁਝ ਸੋਚ ਲੈਂਦੇ ਹਾਂ ਤੇ ਅਸੀਂ ਇਹ ਵੀ ਸਮਝਦੇ ਹਾਂ ਕਿ ਅਸੀਂ ਪਰਮਾਤਮਾ ਨੂੰ ਵੀ ਸੋਚ ਕੇ ਸਮਝ ਲਵਾਂਗੇ, ਲੇਕਿਨ ਪਰਮਾਤਮਾ ਸਮਝਣ ਦਾ ਵਿਸ਼ਾ ਨਹੀਂ, ਪਰਮਾਤਮਾ ਸਮਰਪਣ ਦਾ ਵਿਸ਼ਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।